ਪੰਜਾਬ ਦੀ ਮਿੱਟੀ ਨੇ ਕਲਾਕਾਰ ਤਾਂ ਬੇਸ਼ੁਮਾਰ ਦਿੱਤੇ, ਪਰ ਕੁਝ ਨਾਮ ਅਜਿਹੇ ਹੁੰਦੇ ਹਨ ਜੋ ਆਪਣੇ ਫਨ ਨਾਲ ਨਹੀਂ ਸਗੋਂ ਆਪਣੇ ਨੇਕ ਕੰਮਾਂ ਨਾਲ ਲੋਕਾਂ ਦੇ ਦਿਲਾਂ ਵਿੱਚ ਵਸ ਜਾਂਦੇ ਹਨ। ਅੱਜ ਸਾਡੀ ਸ਼ਖਸੀਅਤ ਵਿੱਚ ਮੌਜੂਦ ਹਨ ਪੰਜਾਬੀ ਮਿਊਜ਼ੀਕਲ ਇੰਡਸਟਰੀ ਦਾ ਚਮਕਦਾ ਸਿਤਾਰਾ ਆਰ ਨੇਤ, ਜੋ ਹਰ ਸਾਲ ਆਪਣੀ ਨੇਕ ਕਮਾਈ ਵਿੱਚੋਂ 11 ਲੋੜਵੰਦ ਲੜਕੀਆਂ ਦੇ ਵਿਆਹ ਸਮਾਰੋਹ ਕਰਵਾ ਕੇ ਸੱਚੀ ਮਾਇਨੇ ਵਿੱਚ ਮਨੁੱਖਤਾ ਦੀ ਮਿਸਾਲ ਕਾਇਮ ਕਰ ਰਿਹਾ ਹੈ। ਇਸ ਪਵਿੱਤਰ ਸਮਾਰੋਹ ਵਿੱਚ ਫਿਲਮੀ ਕਲਾਕਾਰ ਰਾਣਾ ਰਣਵੀਰ ਸਿੰਘ, ਪੰਜਾਬੀ ਕਲਾਕਾਰ ਕੋਰਾਵਾਲਾ ਮਾਨ ਅਤੇ ਕਈ ਹੋਰ ਮਸ਼ਹੂਰ ਸਿੰਗਰਾਂ ਨੇ ਹਿੱਸਾ ਲਿਆ। ਆਰ ਨੇਤ ਨੇ ਕਿਹਾ ਕਿ ਇਹ ਸਾਰੀ ਰੱਬ ਦੀ ਮਿਹਰ ਨਾਲ ਹੋਇਆ। ਪਿੰਡ ਵਿੱਚ ਬਚਪਨ ਤੋਂ ਵੇਖਦਾ ਸੀ ਕਿ ਕਈ ਪਰਿਵਾਰ ਆਪਣੀਆਂ ਬੇਟੀਆਂ ਦੇ ਵਿਆਹ ਲਈ ਤੰਗੀ ਵਿੱਚ ਰਹਿੰਦੇ ਹਨ। ਮਨ ਵਿੱਚ ਹਮੇਸ਼ਾ ਚਾਹ ਸੀ ਕਿ ਜੇ ਕਦੇ ਕੁਝ ਬਣਿਆ ਤਾਂ ਸਭ ਤੋਂ ਪਹਿਲਾਂ ਬੇਟੀਆਂ ਦੀ ਮਦਦ ਕਰਾਂਗਾ। ਇਹ ਕੋਈ ਇਵੈਂਟ ਨਹੀਂ, ਇਹ ਮੇਰੇ ਲਈ ਇੱਕ ਸੇਵਾ ਹੈ। ਮੇਰੀ ਟੀਮ ਪਹਿਲਾਂ ਲੋੜਵੰਦ ਪਰਿਵਾਰਾਂ ਦੀ ਵੈਰੀਫਿਕੇਸ਼ਨ ਕਰਦੀ ਹੈ, ਫਿਰ ਵਿਆਹ ਲਈ ਲੋੜੀਂਦੇ ਸਾਰੇ ਸਮਾਨ, ਕੱਪੜੇ, ਫਰਨੀਚਰ ਤੋਂ ਲੈ ਕੇ ਕੰਨਿਆਦਾਨ ਤੱਕ ਸਾਰਾ ਕੁਝ ਤਿਆਰ ਕਰਦੇ ਹਨ। ਉਹਨਾਂ ਕਿਹਾ, ਇਹ ਮੇਰੀ ਖੁਸ਼ਕਿਸਮਤੀ ਹੈ ਕਿ ਬਹੁਤ ਸਾਰੇ ਕਲਾਕਾਰ ਇਸ ਕਾਰਜ ਨਾਲ ਜੁੜੇ ਹਨ। ਰਾਣਾ ਰਣਵੀਰ ਸਿੰਘ ਅਤੇ ਮਾਨ ਸਾਹਿਬ ਨੇ ਕਿਹਾ ਕਿ ਇਹ ਸਿਰਫ ਮੇਰਾ ਨਹੀਂ, ਪੂਰੇ ਪੰਜਾਬ ਦਾ ਕੰਮ ਹੈ। ਉਹ ਹਰ ਸਾਲ ਖੁਦ ਆ ਕੇ ਬਰਕਤ ਪਾਉਂਦੇ ਹਨ।
ਬਹਿਣ ਲੱਗ ਗਏ, ਵੈਲੀ ਵੈਲੀ ਲੋਕ ਉਹਨੂੰ ਕਹਿਣ ਲੱਗ ਗਏ।
ਪੱਕੀ ਗੱਲ ਹੈ।
ਹੋ ਵੈਲੀਆਂ ਦੀ ਟਾਹਣੀ ਵਿੱਚ ਬਹਿਣ ਲੱਗ ਗਏ, ਵੈਲੀ ਵੈਲੀ ਲੋਕ ਉਹਨੂੰ ਕਹਿਣ ਲੱਗ ਗਏ।
ਉਹਦੇ ਨਾਲ ਰਹਿੰਦੇ ਪੰਜ ਪਸਤੌਲਾਂ ਵਾਲੇ ਨੀ, ਉਹਦੇ ਨਾਲ ਰਹਿੰਦੇ ਪੰਜ ਪਸਤੌਲਾਂ ਵਾਲੇ ਨੀ, ਉਹਦੇ ਨਾਲ ਰਹਿੰਦੇ ਪੰਜ ਪਸਤੌਲਾਂ ਵਾਲੇ ਨੀ।
ਬਰਾਬਰ ਦਾ ਜੱਟ ਕੁੜੇ ਵੈਰੀ ਮੰਗਦਾ ਤੇ ਵੈਲੀ ਕੁੜੇ ਭਾਲਦਾ ਅਸਲਾ। ਆ ਜਿਵੇਂ ਅੱਖ ਵਿੱਚ ਰੋਹਬ ਥਾਣੇਦਾਰੀ ਭਾਲਦੀ। ਇੱਕ ਤਾੜੀ ਪੰਜਾਬ ਪੁਲਿਸ ਦੇ ਨਾਂ ਦੀ ਜ਼ਰੂਰ ਮਾਰਿਓ ਜੀ ਸਾਰੇ। ਮੇਰੇ ਆਪਦੇ ਫਾਦਰ ਸਾਹਿਬ ਵੀ ਪੰਜਾਬ ਪੁਲਿਸ 'ਚ ਰਹੇ। ਇੱਕ ਤਾੜੀ ਮੇਰੇ ਭਾਪੇ ਦੇ ਨਾਂ ਦੀ ਮਾਰ ਦਿਓ ਸਾਰੇ।
ਮੈਂ ਕਹਿੰਦਾ ਮੇਰੀ ਗੱਲ ਸੁਣੋ, ਅਸੀਂ ਹੈਗੇ ਹਾਂ ਦੋਨੇ ਛੋਟੇ, ਬਸ ਮੈਂ ਇੱਕੋ ਹੀ ਗੱਲ 'ਚ ਸਾਡੇ ਵੱਡੇ ਹੀ ਨਿਬੇੜ ਦੇਣਗੇ, ਅਸੀਂ ਤਾਂ ਬੱਚੇ ਆ ਇਹਨਾਂ ਦੇ। ਤੇ ਇਹ ਕਹਿਣਾ ਕੁਛ ਨਹੀਂ ਵੀਰੇ, ਕਰਨ ਕਰਾਉਣ ਵਾਲਾ ਪਰਮਾਤਮਾ, ਬੰਦਾ ਇੱਥੇ ਕੋਈ ਨਹੀਂ ਕੁਛ ਕਰਨ ਵਾਲਾ, ਸੋ ਵਾਹਿਗੁਰੂ ਆਪ ਹੀ ਕਰਵਾਈ ਜਾਂਦਾ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗੀ ਜਾਂਦਾ। ਤੇ ਬਸ ਇਹੀ ਹੈ, ਪਰਮਾਤਮਾ ਮੂਹਰੇ ਇਹੀ ਬੇਨਤੀ ਕਰਦੇ, ਜਿੰਨਾ ਟਾਈਮ ਨਬਜ਼ ਚੱਲਦੀ ਸਾਡੇ ਤੋਂ ਇਹ ਸੇਵਾ ਲੈਂਦਾ ਰਵੇ ਬਸ।
ਕਿੰਨਾ ਕੁ ਹੰਗਾਰਾ ਮਿਲਦਾ ਹੈ?
ਹੰਗਾਰਾ ਬਹੁਤ, ਮੈਂ ਕਹਿੰਦਾ ਜਦੋਂ ਦੁਆਵਾਂ ਮਿਲਦੀਆਂ ਤੇ ਲੋਕ ਅਸੀਸਾਂ ਦਿੰਦੇ ਆ, ਤੇ ਦੁਆ ਮਿਲ ਕਿਤੇ ਵੀ ਕਿਸੇ ਨਾ OLX ਤੋਂ ਨਾ ਕਿਸੇ ਬਾਜ਼ਾਰ ਤੋਂ ਮੁੱਲ ਮਿਲਦੀ ਹੈ ਵੀਰੇ, ਦਿਲੋਂ ਹੀ ਹੁੰਦੀਆਂ, ਤੋਂ ਦਿਲੋਂ ਮਿਲਦੀਆਂ।
ਅੱਜ ਕਿੰਨੀਆਂ ਕੁੜੀਆਂ ਦੇ ਮੈਰਿਜ ਕੀਤੀ?
ਅੱਜ 11 ਕੁੜੀਆਂ ਦੇ ਜੀ।
ਨੇਤ ਬਾਈ, ਆਉਣ ਵਾਲੇ ਸਮੇਂ 'ਚ ਕੀ ਸੁਪਨਾ ਕੀ ਹੈ, ਅੱਗੇ ਵੀ ਕੀ ਕਰਨਾ ਹੈ?
ਸੁਪਨਾ ਜੀ ਮੇਰਾ ਤੁਹਾਨੂੰ ਦਿਲ ਦੀ ਦੱਸਾਂ, ਮੈਂ ਉਦਣ ਖੁਸ਼ ਹੋਣਾ ਜਿੱਦਣ ਇਸੇ ਜਗ੍ਹਾ ਤੇ 101 ਕੁੜੀ ਦਾ ਵਿਆਹ ਇਕੱਠਾ ਕਰਾਂਗੇ। ਵਾਹ। ਸੋ ਬਹੁਤ thank you. ਇਹੀ ਸੁਪਨਾ ਜੀ। ਤੇ ਬਸ ਐਦਾਂ ਵੀ ਕਿਸੇ ਦੀ ਕੋਈ ਅੱਖ ਚੋਂ ਹੰਝੂ ਆ, ਉਦਾਂ ਪੂੰਝਣ ਵਾਲਾ ਤਾਂ ਰੱਬ ਹੁੰਦਾ, ਪਰ ਮੈਨੂੰ ਲੱਗਦਾ ਹੁੰਦਾ ਵੀ ਉਹਨੇ ਵੀ ਸਾਡੀ ਇਹ ਡਿਊਟੀ ਲਾਈ ਹੈ ਵੀ ਜਿੱਥੇ ਤੱਕ ਅਸੀਂ ਕਿਸੇ ਨਾਲ ਖੜ ਸਕਦੇ ਹਾਂ, ਖੜਦੇ ਰਹੀਏ।
ਅੱਜ ਪਿੰਡਾਂ ਦੇ ਜੜ੍ਹਾਂ 'ਚ ਅੱਜ ਵੀ ਤੁਸੀਂ ਵਸੇ ਹੋਏ, ਤੁਹਾਡਾ ਨਾਮ ਸ਼ਹਿਰਾਂ, ਦੇਸ਼ਾਂ ਵਿਦੇਸ਼ਾਂ 'ਚ ਹੋ ਗਿਆ, ਲੇਕਿਨ ਅੱਜ ਵੀ ਮਿੱਟੀ ਨਾਲ ਵਸੇ ਹੋ। ਕਿਵੇਂ ਤੁਹਾਡੇ ਮਨ 'ਚ ਆਉਂਦਾ ਕਿ ਮੈਂ ਇਹਨਾਂ ਨੂੰ ਇਹ ਸੇਵਾ ਨਿਭਾਵਾਂ?
ਇਹ ਮੈਨੂੰ ਇਹ ਲੱਗਦਾ ਵੀ ਮਨ 'ਚ ਨਹੀਂ ਆਉਂਦਾ ਹੁੰਦਾ। ਅਸੀਂ ਪੈਦਾ ਹੀ ਮੇਰਾ ਖਿਆਲ ਹੈ ਇਹੋ ਜਿਹੀ ਮਿੱਟੀ 'ਚ ਹੋਏ ਆ, ਮਿੱਟੀ ਨੇ ਆਪ ਹੀ ਸਾਨੂੰ ਖੁਦ ਨੇ ਜੋੜ ਕੇ ਰੱਖਿਆ ਹੋਇਆ ਮਿੱਟੀ ਨੇ। ਤੇ ਜੇ ਕਹਦੀ ਵੀ ਅਸੀਂ ਕੋਈ ਮਤਲਬ ਅੰਦਰੋਂ ਮਤਲਬ ਜਾਣ ਕੇ ਕਰਦੇ ਆ ਜਾਂ ਮਤਲਬ ਕੋਈ ਪਲੈਨਿੰਗ ਹੁੰਦੀ ਆ, ਹਨਾ, ਇਹ ਹਰੇਕ ਬੰਦੇ ਦਾ ਆਪਣਾ ਆਪਣਾ ਨੇਚਰ ਆ, ਕੁਦਰਤ ਉਹ ਆਪਣੇ ਆਪ ਹੀ ਜੋੜ ਕੇ ਰੱਖਦੀ ਹੁੰਦੀ ਹੈ ਬੰਦੇ ਨੂੰ।
ਦੇਖੋ, ਸਾਨੂੰ ਗੁਰਬਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਸੀਂ ਅਲੱਗ-ਅਲੱਗ ਜਿਹੜਾ ਵੀ ਕਿਸੇ ਨੂੰ ਧਰਮ ਨੂੰ ਬਿਲੋਂਗ ਕਰਦਾ, ਹਰੇਕ ਦਾ ਧਰਮ, ਕੋਈ ਵੀ ਕਿਸੇ ਧਰਮ ਨੂੰ ਬਿਲੋਂਗ ਕਰਦੇ ਆ, ਉਹ ਇਹੀ ਕਹਿੰਦਾ ਕਿ ਅਸੀਂ ਮਨੁੱਖਤਾ ਦਾ ਕਿੰਨਾ ਕੁ ਭਲਾ ਕਰਦੇ ਹਾਂ, ਇੱਕ ਦੂਜੇ ਦਾ ਦੁੱਖ ਦਰਦ ਕਿੰਨਾ ਕੁ ਪਛਾਣਦੇ ਹਾਂ, ਕਿਸੇ ਦੀ ਗਮੀ 'ਚ ਕਿੰਨੇ ਕੁ ਉਦਾਸ ਹੁੰਦੇ ਹਾਂ, ਕਿਸੇ ਦੀ ਖੁਸ਼ੀ ਦੇ ਵਿੱਚ ਕਿੰਨਾ ਖੁਸ਼ ਹੁੰਦੇ ਹਾਂ, ਕਿਵੇਂ ਅਸੀਂ ਕਿਸੇ ਲੋੜਵੰਦ ਦੀ ਕਿਸੇ ਦੀ ਬਾਂਹ ਫੜਦੇ ਹਾਂ। ਇੱਕ ਅਸੀਂ ਕਹਿੰਦੇ ਹਾਂ ਕਿ ਦਸਵੰਧ ਕੱਢਣਾ ਚਾਹੀਦਾ ਹੈ ਨਾ, ਕਿਰਤ ਕਰੋ ਨਾਮ ਜਪੋ। ਐਕਚੁਅਲੀ ਆਹ ਜਿਹੜਾ ਨਾਮ ਜਪਣਾ ਆ, ਕਿਰਤ ਦੇ ਵਿੱਚੋਂ ਆਪਣੀ ਦੇ ਵਿੱਚੋਂ ਦਸਵੰਧ ਕੱਢਣਾ, ਇਹ ਦਿਖਾਵੇ ਲਈ ਜੇ ਹੁੰਦਾ ਨਾ, ਤਾਂ ਇਹ ਪੰਡਾਲ ਕਿਤੇ ਹੋਰ ਲੱਗਿਆ ਹੁੰਦਾ, ਕਿਸੇ ਸ਼ਹਿਰ 'ਚ, ਕਿਤੇ ਦਾਣਾ ਮੰਡੀ ਦੇ ਵਿੱਚ ਲੱਗਿਆ ਹੁੰਦਾ, ਖਬਰਾਂ ਲੱਗੀਆਂ ਹੁੰਦੀਆਂ ਅਖਬਾਰਾਂ ਦੇ ਵਿੱਚ ਕਿ ਅਸੀਂ ਆਹ ਕਰ ਰਹੇ ਹਾਂ। ਸਭ ਤੋਂ ਖੂਬਸੂਰਤੀ ਨੇਤ ਨਾਲ ਜਦੋਂ ਗੱਲ ਕਰਦੇ ਹੋ, ਆਪਣੇ ਆਪ ਨੂੰ ਇੰਨਾ ਨੀਵਾਂ ਰੱਖ ਕੇ ਗੱਲ ਕਰਦਾ, ਤੇ ਇੱਥੋਂ ਹੀ ਹੈ ਕਿ ਨਿਮਰਤਾ ਦੇ ਵਿੱਚੋਂ ਵੱਡੇ ਕਾਰਜ ਨਿਕਲਦੇ ਨੇ। ਗੁਰਬਾਣੀ ਕਹਿੰਦੀ ਹੈ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ। ਗੱਲਾਂ ਤਾਂ ਬਹੁਤ ਕਰਦੇ ਨੇ ਮੇਰੇ ਵਰਗੇ, ਬਟ ਉਹਨੂੰ ਪ੍ਰੈਕਟੀਕਲੀ ਉਹਨਾਂ ਗੱਲਾਂ ਨੂੰ ਲੈ ਕੇ ਆਉਣਾ ਬਿਨਾਂ ਕਿਸੇ ਬਿਆਨ ਦਿੱਤੇ, ਉਹ ਇਸ ਨੌਜਵਾਨ ਦੇ ਹਿੱਸੇ ਆਇਆ। ਕਲਾਕਾਰ ਬਹੁਤ ਨੇ ਜ਼ਿੰਦਗੀ ਦੁਨੀਆ ਦੇ ਵਿੱਚ, ਵਪਾਰੀ ਬਹੁਤ ਨੇ, ਫਿਲਮਾਂ ਬਣਾਉਣ ਵਾਲੇ ਬਹੁਤ ਨੇ, ਪੈਸਾ ਕਮਾਉਣ ਵਾਲੇ ਬਹੁਤ ਨੇ, ਪਰ ਇਸ ਤਰ੍ਹਾਂ ਦਾ ਕਾਰਜ ਕਰਨਾ, ਇਹ ਕਿਸੇ ਕੁਦਰਤ ਨੇ ਵੱਖਰੀ ਡਿਊਟੀ ਲਾਈ ਹੁੰਦੀ ਹੈ ਤੇ ਅੰਦਰੋਂ ਵੀ ਜਿਗਰਾ ਚਾਹੀਦਾ। ਵੱਡੀ ਗੱਲ ਇਹ ਹੈ ਕਿ ਤੁਸੀਂ ਕਿੰਨਾ ਮਾਪਿਆਂ ਦੇ ਔਲਾਦ ਹੋ, ਤੁਹਾਨੂੰ ਮਾਂ-ਬਾਪ ਨੇ ਕੀ ਸਿਖਾਇਆ। ਤੁਸੀਂ ਇਕੱਲੇ ਗੁਰਦੁਆਰਿਆਂ ਜਾਂ ਧਾਰਮਿਕ ਸਥਾਨਾਂ ਤੇ ਇਕੱਲੇ ਮੱਥੇ ਹੀ ਨਹੀਂ ਟੇਕਦੇ, ਉਹਨਾਂ ਚੀਜ਼ਾਂ ਨੂੰ ਅਪਣਾਉਂਦੇ ਵੀ ਹੋ ਤੇ ਪ੍ਰੈਕਟੀਕਲੀ ਦਿਖਾਉਂਦੇ ਵੀ ਹੋ। ਔਰ ਕਿਸੇ ਨੂੰ ਨੀਵਾਂ ਕਰਕੇ ਨਹੀਂ ਦਿਖਾਇਆ ਗਿਆ। ਕਿੰਨਾ ਸੋਹਣਾ ਲਿਖਿਆ ਹੈ ਕਿ ਲੋੜਵੰਦ ਕੁੜੀਆਂ ਦੇ ਵਿਆਹ, ਗਰੀਬ ਕੁੜੀਆਂ ਨਹੀਂ ਲਿਖਿਆ। ਅਕਸਰ ਤੁਸੀਂ ਪੜ੍ਹਦੇ ਹੋ ਗਰੀਬ ਕੁੜੀਆਂ ਦੇ ਵਿਆਹ, ਉਹ ਦੂਜੇ ਨੂੰ ਨੀਵਾਂ ਦਿਖਾਉਣਾ ਹੋ ਜਾਂਦਾ। ਔਰ ਜਿਹੜਾ ਤੁਸੀਂ ਕਹਿੰਦੇ ਵੀ ਕੀ ਮਹਿਸੂਸ ਕਰਦੇ ਹੋ, ਕੀ ਰਿਸਪੌਂਸ ਹੈ, ਰਿਸਪੌਂਸ ਲੈਣ ਲਈ ਕੀਤਾ ਹੁੰਦਾ ਇਹਨੇ ਤਾਂ ਪੂਰੀ ਦੁਨੀਆ ਦੇ ਵਿੱਚ ਕਿੰਨਾ ਮਰਜ਼ੀ ਇੱਕ ਪੋਸਟ ਪਾ ਕੇ, ਜੋ ਮਰਜ਼ੀ ਤੁਸੀਂ ਕਰਕੇ ਐਡ ਦੇ ਕੇ, ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲਓ, ਜਿੰਨੇ ਮਰਜ਼ੀ ਵਾਹ ਵਾਹ ਖੱਟ ਲਓ, ਰਿਸਪੌਂਸ ਲੈ ਲਓ। ਅੱਜ ਚਾਹੇ ਹੋਰ 15 ਕਿੱਲੇ ਭਰ ਲਾਂਦੇ, ਇੰਨਾ ਇਕੱਠ ਹੋ ਸਕਦਾ। ਇਹ ਬੜੀ ਸਹਿਜਤਾ ਨਾਲ ਕੀਤਾ ਗਿਆ ਕਾਰਜ ਹੈ। ਔਰ ਗਵਾਹ ਇਹੀ ਹੈ ਕਿ ਚਾਹੇ ਕਿਤੇ ਕਲਾਕਾਰ ਨੇ, ਚਾਹੇ ਕੋਈ ਦੋਸਤ ਮਿੱਤਰ ਨੇ, ਕੋਈ 500 ਕਿਲੋਮੀਟਰ ਤੋਂ ਆਇਆ, ਕੋਈ 300 ਕਿਲੋਮੀਟਰ ਤੋਂ ਆਇਆ, ਉਹ ਇਸ ਗੱਲ ਕਰਕੇ ਨਹੀਂ ਆਇਆ ਕਿ ਮੈਂ ਦਿਖਾਵਾ ਕਰਨ ਗਿਆ, ਉਹ ਇਸ ਸ਼ੁਭ ਕਾਰਜ ਦਾ ਹਿੱਸਾ ਬਣਨ ਆਇਆ। ਅਸੀਂ ਇੱਕ ਵਿਆਹ ਤੇ ਜਾ ਕੇ ਬਹੁਤ ਖੁਸ਼ ਹੁੰਦੇ ਹਾਂ। ਅੱਜ ਅਸੀਂ 11 ਵਿਆਹਾਂ ਦਾ ਹਿੱਸਾ ਬਣ ਰਹੇ ਹਾਂ। 11 ਕੁੜੀਆਂ, 11 ਮਾਪਿਆਂ ਦੇ ਚਿਹਰਿਆਂ ਤੇ ਖੁਸ਼ੀਆਂ। ਔਰ ਅੱਜ ਦੇ ਸਮੇਂ 'ਚ ਇੱਕ ਵਿਆਹ ਕਰਨਾ ਔਖਾ, ਤੇ ਦੱਸਿਆ ਸੀ ਇਹਨਾਂ ਨੇ ਕਿਵੇਂ ਸ਼ੁਰੂ ਹੋਈ ਹੈ ਇਹ ਰੀਝ। ਸੋ ਮੈਂ ਕਹਿੰਦਾ ਸਾਰੇ ਜਿੰਨਾ ਤੁਸੀਂ ਸ਼ਾਬਾਸ਼ ਦੇ ਸਕਦੇ ਹੋ ਘੱਟ ਹੈ।
ਬਟ ਇੰਨਾ ਹੈ ਕਿ ਇਹੋ ਜਿਹੇ ਕਾਰਜ, ਇਹੋ ਜਿਹੇ ਆਰ ਨੇਤ ਹਰੇਕ ਇਲਾਕੇ 'ਚ ਹੋਣੇ ਚਾਹੀਦੇ ਨੇ।
ਬਾਈ, ਸੋਨੂੰ ਜਦੋਂ ਫੋਨ ਆਇਆ ਨੇਤ ਦਾ ਵੀ ਰਾਣੇ ਵੀ ਆਪਾਂ ਵਿਆਹ ਕਰਨਾ, ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਸਾਥੋਂ ਜਿਹੜੇ ਛੋਟੇ ਭਰਾ ਸਾਡੇ ਉਹ ਇਹ ਸਹਿਯੋਗ ਮੰਗਣ ਲੱਗ ਗਏ ਤੇ
ਪਹਿਲੀ ਗੱਲ ਤਾਂ ਮੈਨੂੰ ਐਂ ਖੁਸ਼ੀ ਹੋਈ ਆ ਵੀ ਸੋਨੂੰ ਕਿਸੇ ਦੇ ਮੂੰਹ ਚੋਂ ਸੁਣਿਆ, ਸੋਨੂੰ ਬੁਲਾਇਆ। ਸਾਡੀ ਭਾਸ਼ਾ ਹੀ ਆਪਣੀ ਇੱਕੋ ਹੀ ਹੈ। ਆ ਦੇਖੋ, ਜਦੋਂ ਨੇਤ ਬਾਈ ਨੇ ਅਸੀਂ ਫਿਲਮ ਕਰ ਰਹੇ ਸੀ ਇਕੱਠੇ, ਇੱਕ ਜਵਾਕ ਫਿਲਮ ਦੀ ਸ਼ੂਟਿੰਗ ਤੇ ਸੀਗੇ, ਤਾਂ ਨੇਤ ਹੋਰਾਂ ਨੇ ਦੱਸਿਆ, ਛੋਟਾ ਭਰਾ ਹੈ ਸਾਡਾ, ਨੀਰੂ ਬਾਜਵਾ ਜੀ ਕੋਲ ਬੈਠੇ ਸੀ, ਕਿ ਇਸ ਤਰ੍ਹਾਂ ਦਾ ਕਾਰਜ ਕਰਦੇ ਆ। ਮੇਰੇ ਲਈ ਐਂ ਸੀ ਜਿਵੇਂ ਮੈਨੂੰ ਇਹ ਪਰੀ ਕਹਾਣੀ ਸੁਣਾ ਰਿਹਾ ਹੁੰਦਾ ਕੋਈ, ਮੈਨੂੰ ਸੱਚ ਨਹੀਂ ਆ ਰਿਹਾ ਸੀ। ਮੈਂ ਕਿਹਾ ਅੱਛਾ, ਸਾਡੇ ਉਦੋਂ ਰੌਂਗਟੇ ਖੜੇ ਹੋ ਰਹੇ ਸੀ ਸੁਣ ਸੁਣ ਕੇ ਵੀ ਇਦਾਂ ਕਾਰਜ ਹੁੰਦਾ, ਐਂ ਕੁੜੀਆਂ ਖੁਸ਼ ਹੁੰਦੀਆਂ ਨੇ। ਤੇ ਹੁਣ ਤਾਂ ਵਟਣਾ ਲਾਇਆ ਜਾਂਦਾ, ਘਰੇ ਲਾਇਆ ਕੱਲ ਹੈ ਨਾ, ਹਲਦੀ ਲੱਗੀ ਹੈ। ਸੋ ਜਦੋਂ ਅਸੀਂ ਆਪਣੇ ਆਪ ਕਿਹਾ, ਮੈਂ ਕਿਹਾ ਯਾਰ ਵੀ ਮੈਂ ਆਉਂਗਾ ਹਨਾ, ਮੈਨੂੰ ਬੁਲਾਈ। ਇਹ ਆਰ ਨੇਤ ਕਹਿੰਦਾ ਬਾਈ ਬੁਲਾਈ ਕੀ, ਤੁਹਾਡਾ ਆਪਣਾ ਕਾਰਜ ਆ, ਤੁਸੀਂ ਆਉਣਾ ਹੀ ਆਉਣਾ। ਤੇ ਉਸ ਤੋਂ ਬਾਅਦ ਇਹਦੀ ਪਿੱਠ ਸੁਣਦਿਆਂ ਨੇ ਚਾਰ ਵਾਰ ਸੁਨੇਹੇ ਭੇਜੇ ਨੇ, ਪਰ ਅਸੀਂ ਆਉਣਾ ਹੀ ਆਉਣਾ ਸੀਗਾ। ਤੇ ਮੈਂ ਤਾਂ ਕਹਿੰਦਾ ਕਿ ਜਿੰਨੇ ਕੁ ਸਵਾਸ ਨੇ, ਜਦੋਂ ਵੀ ਮੈਂ ਪੰਜਾਬ 'ਚ ਹੋਊਂਗਾ, ਮੈਂ ਹਰ ਸਾਲ ਆਉਣ ਦੀ ਕੋਸ਼ਿਸ਼ ਕਰੂੰਗਾ ਕਿ 10 ਦਸੰਬਰ ਨੂੰ ਇੱਥੇ ਆਈਏ ਤੇ ਇਸ ਕਾਰਜ ਦਾ ਹਿੱਸਾ ਬਣੀਏ। ਤੇ ਜ਼ਿੰਦਗੀ ਜ਼ਿੰਦਾਬਾਦ। ਬਸ ਮਾਂ ਪੁੱਤ ਜੰਮੇ ਤਾਂ ਆਰ ਨੇਤ ਵਰਗਾ, ਚਾਹੇ 2 ਘੰਟੇ ਲੇਟ ਹੀ ਜੰਮੇ।
ਪਹਿਲਾਂ ਤਾਂ ਜੀ ਮੇਰੇ ਵੱਡੇ ਬਾਈ ਆਰ ਨੇਤ ਨੂੰ ਬਹੁਤ ਸਾਰੀਆਂ ਵਧਾਈਆਂ ਜੀ, ਤੇ ਮੇਰੇ ਵੱਲੋਂ ਸਦਾ ਹੀ ਚੜ੍ਹਦੀ ਕਲਾ 'ਚ ਰਵੇ ਬਾਈ, ਹਨਾ, ਅਸੀਂ ਅਰਦਾਸ ਕਰਦੇ ਹਾਂ। ਤੇ ਇਹ ਕਾਰਜ ਬਹੁਤ ਜ਼ਿਆਦਾ ਵਧੀਆ ਤੇ ਅਸੀਂ ਇਕੱਠੇ ਹੀ ਆ। ਤੇ ਅਸੀਂ ਅੱਜ ਮੇਰੇ ਦਿਮਾਗ 'ਚ ਇੱਕੋ ਹੀ ਗੱਲ ਸੀ, ਅਸੀਂ ਸਿੱਧੂ ਮੂਸੇਵਾਲੇ ਨੂੰ ਬਹੁਤ ਮਿਸ ਕਰ ਰਹੇ ਹਾਂ। ਬਾਕੀ ਬਾਈ ਹੋਰਾਂ ਨੇ, ਰਣਜੀਤ ਬਾਈ ਜੀ ਨੇ ਸਾਨੂੰ ਸਾਰਿਆਂ ਨੇ ਦੱਸੀ, ਸੇਮ ਗੱਲ ਹੀ ਨੇ। ਬਾਈ ਨੂੰ ਬਹੁਤ ਬਹੁਤ ਸਾਰੀਆਂ ਦੁਆਵਾਂ, ਬਾਬਾ ਚੜ੍ਹਦੀ ਕਲਾ 'ਚ ਰੱਖੇ। Thank you ਜੀ।
ਅੱਜ ਜਿਵੇਂ ਅਸੀਂ ਦੋ ਆ, ਇਧਰੋਂ ਉਸਤਾਦ ਲਾਭ ਵੀਰਾ ਜੀ ਨੇ ਆਉਣਾ, ਬਸ ਹੁਣ ਐਂ ਹੀ ਮਿਸ ਹੁੰਦਾ ਵੀ ਸਾਡਾ ਇੱਕੋ ਬੰਦਾ ਰਹਿ ਗਿਆ ਜਿਹੜਾ ਮਤਲਬ ਵੱਡਾ ਘਾਟਾ ਕਦੇ ਪੂਰਾ ਨਹੀਂ ਹੋਣਾ।
ਹਾਂ।
ਤੇ ਉਹ ਮਤਲਬ ਕੋਈ ਵੀ ਕਾਰਜ ਹੁੰਦਾ, ਦੁੱਖ ਆ ਸੁੱਖ ਆ, ਉਹਦੀ ਯਾਦ ਤਾਂ ਹਮੇਸ਼ਾ ਨਾਲ ਹੀ ਰਹਿੰਦੀ ਹੈ।
ਅਸੀਂ ਅੰਦਰ ਬੈਠੇ ਸੀ ਤੇ ਉਹ ਜਦੋਂ ਬਾਈ ਤੁਸੀਂ ਗੱਲ ਕਹੀ ਕਿ ਤੇ ਬਾਈ ਉੱਥੇ ਜਿੱਥੇ ਪਾ ਕੇ ਬੈਠੇ ਆ, ਉੱਥੇ ਆਪ ਮਿੱਟੀ ਪਾ ਕੇ ਗਿਆ, ਹਨਾ, ਤੇ ਉਹ ਸਾਡੇ ਲਈ ਬਹੁਤ ਵੱਡੀ ਗੱਲ ਆ, ਅਸੀਂ ਉਹਨੂੰ ਹਮੇਸ਼ਾ ਮਿਸ ਕਰਨੇ ਆ। ਅੱਜ ਤਾਂ ਅਸੀਂ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ।
ਐਕਚੁਅਲੀ ਤੁਹਾਡੇ ਕੰਮਾਂ ਦੇ ਵਿੱਚ ਉਹਦੀ ਐਨਰਜੀ ਨਾ ਧੜਕਦੀ ਆ ਅੰਦਰ, ਤੇ ਉਹ ਊਰਜਾ, ਉਹ ਐਨਰਜੀ ਆ ਜਿਹੜੀ, ਉਹ ਕਿਸੇ ਦੇ ਨਾਲ ਖੜਨਾ ਹੈ ਨਾ, ਕਿਸੇ ਦੇ ਕੰਮ ਆਉਣਾ। ਤੋ ਉਹ ਇਸ ਤਰ੍ਹਾਂ ਤੁਹਾਡੇ ਨਾਲ ਅੰਦਰ ਜਿਉਂਦੇ ਹੀ ਨੇ।
ਹਾਂ, ਹਾਂ। ਬਾਕੀ thank you ਬਾਈ ਤੁਹਾਡਾ ਸਾਰਿਆਂ ਦਾ।